ਪਿਛਲੇ ਦਿਨੋਂ ਬੜੀ ਖਬਰ ਚਰਚਾ ਦੇ ਵਿੱਚ ਰਹੀ ਕਿ ਇੱਕ ਔਰਤ ਵੱਲੋਂ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਆਪਣੇ ਆਸ਼ਿਕ ਨਾਲ ਮਿਲ ਕੇ। ਸੋ ਉਹਦੇ ਬਾਬਤ ਦੇ ਵਿੱਚ ਇੱਕ ਖਬਰ ਆ ਰਹੀ ਹੈ ਉੱਤਰ ਪ੍ਰਦੇਸ਼ ਦੇ ਸੰਤ ਕਬੀਰ ਨਗਰ ਜ਼ਿਲ੍ਹੇ ਤੋਂ। ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ ਕਿ ਇੱਕ ਪਤੀ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਪ੍ਰੇਮੀ ਨਾਲ ਕਰ ਦਿੱਤਾ। ਕਿਉਂ? ਕਿਉਂਕਿ ਉਹ ਡਰਦਾ ਸੀ ਕਿ ਉਸ ਦਾ ਵਿਆਹ ਕਰਨ ਦੀ ਵਿਵਸਥਾ ਕੀਤੀ। ਜਦੋਂ ਉਸ ਦੀ ਪਤਨੀ ਨੇ ਉਸ ਨੂੰ ਛੱਡ ਕੇ ਪ੍ਰੇਮੀ ਨਾਲ ਜੀਵਨ ਗੁਜ਼ਾਰਨ ਦਾ ਫੈਸਲਾ ਕੀਤਾ ਤੇ ਪਤੀ ਨੇ ਇੱਕ ਵੱਡਾ ਫੈਸਲਾ ਲੈਂਦਿਆਂ ਆਪਣੀ ਪਤਨੀ ਦਾ ਵਿਆਹ ਉਸ ਦੇ ਆਸ਼ਿਕ ਨਾਲ ਕਰ ਦਿੱਤਾ। ਪਤੀ ਨੇ ਇੱਕ ਨੋਟਰੀ ਤਹਿਰੀਰ ਵੀ ਤਿਆਰ ਕੀਤੀ, ਜਿਸ ਵਿੱਚ ਉਸਨੇ ਬੱਚਿਆਂ ਦੀ ਜ਼ਿੰਮੇਵਾਰੀ ਆਪਣੇ ਉੱਤੇ ਲੈਣ ਦੀ ਗਾਰੰਟੀ ਦਿੱਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ, ਜਿਸ ਨਾਲ ਬਹੁਤ ਸਾਰੀਆਂ ਵਿਚਾਰਾਂ ਦੀ ਲਹਿਰ ਵੀ ਚੱਲ ਪਈ ਹੈ। ਹੋ ਸਕਦਾ ਹੈ ਕਿ ਇਹ ਸੁਭਾਵਿਕ ਸਮਰਪਣ ਹੈ ਜਾਂ ਕਿਸੇ ਸਮਾਜਿਕ ਦਬਾਅ ਦਾ ਨਤੀਜਾ ਹੈ ਔਰ ਜਾਂ ਕੋਈ ਹੋਰ ਗੱਲ ਹੈ, ਕਿਉਂਕਿ ਪਿਛਲੇ ਦਿਨੀ ਇੱਕ ਬੜੀ ਵੱਡੀ ਖਬਰ ਸਾਹਮਣੇ ਆਣੀ ਵੀ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਔਰ ਆਸ਼ਿਕ ਦੇ ਨਾਲ ਮਿਲ ਕੇ। ਸੋ ਹੋ ਸਕਦਾ ਇਹ ਸੁਭਾਵਿਕ ਗੱਲਾਂ ਜੋ ਆਮ ਜੀਵਨ ਦੇ ਵਿੱਚ ਆਮ ਲੋਕਾਂ ਦੇ ਉੱਤੇ ਜੋ ਅਸਰ ਕਰਦੀਆਂ, ਐਡਾ ਵੱਡਾ ਸਟੈਪ ਅੱਜ ਦੇਖਣ ਨੂੰ ਮਿਲਿਆ ਉੱਤਰ ਪ੍ਰਦੇਸ਼ ਦੇ ਵਿੱਚ ਸੰਤ ਕਬੀਰ ਨਗਰ ਦੇ ਵਿੱਚ ਵੀ ਇੱਕ ਪਤੀ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਆਸ਼ਿਕ ਨਾਲ ਕਰ ਦਿੱਤਾ। ਸੋ ਬਹੁਤ ਗੱਲਾਂ ਨੇ, ਦਿਓ ਆਪਣੇ ਵਿਚਾਰ। ਪਿਛਲੇ ਦਿਨੋਂ ਬੜੀ ਖਬਰ ਚਰਚਾ ਦੇ ਵਿੱਚ ਰਹੀ ਕਿ ਇੱਕ ਔਰਤ ਵੱਲੋਂ ਆਪਣੇ ਪਤੀ ਦਾ ਕਤਲ ਕਰ ਦਿੱਤਾ ਗਿਆ ਆਪਣੇ ਆਸ਼ਿਕ ਨਾਲ ਮਿਲ ਕੇ। ਸੋ ਉਹਦੇ ਬਾਬਤ ਦੇ ਵਿੱਚ ਇੱਕ ਖਬਰ ਆ ਰਹੀ ਹੈ ਉੱਤਰ ਪ੍ਰਦੇਸ਼ ਦੇ ਸੰਤ ਕਬੀਰ ਨਗਰ ਜ਼ਿਲ੍ਹੇ ਤੋਂ। ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ ਕਿ ਇੱਕ ਪਤੀ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਪ੍ਰੇਮੀ ਨਾਲ ਕਰ ਦਿੱਤਾ। ਕਿਉਂ? ਕਿਉਂਕਿ ਉਹ ਡਰਦਾ ਸੀ ਕਿ ਉਸ ਦਾ ਵਿਆਹ ਕਰਨ ਦੀ ਵਿਵਸਥਾ ਕੀਤੀ। ਜਦੋਂ ਉਸ ਦੀ ਪਤਨੀ ਨੇ ਉਸ ਨੂੰ ਛੱਡ ਕੇ ਪ੍ਰੇਮੀ ਨਾਲ ਜੀਵਨ ਗੁਜ਼ਾਰਨ ਦਾ ਫੈਸਲਾ ਕੀਤਾ ਤੇ ਪਤੀ ਨੇ ਇੱਕ ਵੱਡਾ ਫੈਸਲਾ ਲੈਂਦਿਆਂ ਆਪਣੀ ਪਤਨੀ ਦਾ ਵਿਆਹ ਉਸ ਦੇ ਆਸ਼ਿਕ ਨਾਲ ਕਰ ਦਿੱਤਾ। ਪਤੀ ਨੇ ਇੱਕ ਨੋਟਰੀ ਤਹਿਰੀਰ ਵੀ ਤਿਆਰ ਕੀਤੀ, ਜਿਸ ਵਿੱਚ ਉਸਨੇ ਬੱਚਿਆਂ ਦੀ ਜ਼ਿੰਮੇਵਾਰੀ ਆਪਣੇ ਉੱਤੇ ਲੈਣ ਦੀ ਗਾਰੰਟੀ ਦਿੱਤੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ, ਜਿਸ ਨਾਲ ਬਹੁਤ ਸਾਰੀਆਂ ਵਿਚਾਰਾਂ ਦੀ ਲਹਿਰ ਵੀ ਚੱਲ ਪਈ ਹੈ। ਹੋ ਸਕਦਾ ਹੈ ਕਿ ਇਹ ਸੁਭਾਵਿਕ ਸਮਰਪਣ ਹੈ ਜਾਂ ਕਿਸੇ ਸਮਾਜਿਕ ਦਬਾਅ ਦਾ ਨਤੀਜਾ ਹੈ ਔਰ ਜਾਂ ਕੋਈ ਹੋਰ ਗੱਲ ਹੈ, ਕਿਉਂਕਿ ਪਿਛਲੇ ਦਿਨੀ ਇੱਕ ਬੜੀ ਵੱਡੀ ਖਬਰ ਸਾਹਮਣੇ ਆਣੀ ਵੀ ਪਤਨੀ ਵੱਲੋਂ ਪਤੀ ਦਾ ਕਤਲ ਕਰ ਦਿੱਤਾ ਔਰ ਆਸ਼ਿਕ ਦੇ ਨਾਲ ਮਿਲ ਕੇ। ਸੋ ਹੋ ਸਕਦਾ ਇਹ ਸੁਭਾਵਿਕ ਗੱਲਾਂ ਜੋ ਆਮ ਜੀਵਨ ਦੇ ਵਿੱਚ ਆਮ ਲੋਕਾਂ ਦੇ ਉੱਤੇ ਜੋ ਅਸਰ ਕਰਦੀਆਂ, ਐਡਾ ਵੱਡਾ ਸਟੈਪ ਅੱਜ ਦੇਖਣ ਨੂੰ ਮਿਲਿਆ ਉੱਤਰ ਪ੍ਰਦੇਸ਼ ਦੇ ਵਿੱਚ ਸੰਤ ਕਬੀਰ ਨਗਰ ਦੇ ਵਿੱਚ ਵੀ ਇੱਕ ਪਤੀ ਨੇ ਆਪਣੀ ਪਤਨੀ ਦਾ ਵਿਆਹ ਉਸਦੇ ਆਸ਼ਿਕ ਨਾਲ ਕਰ ਦਿੱਤਾ। ਸੋ ਬਹੁਤ ਗੱਲਾਂ ਨੇ, ਦਿਓ ਆਪਣੇ ਵਿਚਾਰ।